ਸੋ ਖੇਡ ਮੈਦਾਨ ਦੇ ਵਿੱਚ ਪਹੁੰਚੇ ਹੋਏ ਸਮੂਹ ਹਾਜ਼ਰੀਨ, ਖਿਡਾਰੀ ਸਾਹਿਬਾਨ, ਸਮੂਹ ਕੋਚ ਸਾਹਿਬਾਨ, ਸਮੂਹ ਅਫੀਸ਼ੀਅਲਸ, ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਤੁਹਾਨੂੰ ਹਾਰਦਿਕ ਜੀ ਆਇਆਂ ਆਖਦਾ ਹੈ।
ਬਖਸ਼ਾਵਾਂਗੇ।
ਜਤਿੰਦਰ ਜੋਰਵਾਲ ਜੀ, ਐਡੀਸ਼ਨਲ ਡਿਪਟੀ ਕਮਿਸ਼ਨਰ ਲੁਧਿਆਣਾ, ਅਮਰਜੀਤ ਸਿੰਘ ਬੈਂਸ ਜੀ,
ਜਿਹੜੀ ਭੁੱਲ ਭੁਲੇਖੇ ਪੁੱਲ ਹੋ ਗਈ, ਇਹ ਰੋਂਦੇ ਵਕਤ ਗੁਆ ਕੇ ਸਦਾ ਜ਼ਿੰਦਗੀ ਬਾਈ ਵੀ ਜਮਾਂ ਗੁੱਲ ਹੋ ਗਈ। ਜਿਸ ਤਿਸ ਨੇ ਉਸ ਦਾ ਜਾਪ ਰੀਸਾ, ਹਸਤੀ ਉਹਨਾਂ ਦੀ ਉਸ ਦੇ ਤੁੱਲ ਹੋ ਗਈ।
ਮੈਡਮ ਸਾਕਸ਼ੀ ਜੀ,
ਪਹਿਲਾ ਹੁਸਨ ਜਵਾਨੀ ਦਾ ਮਾਨ ਸੰਗਤ, ਇੱਥੇ ਕਈਆਂ ਦੀ ਫਟਕੜੀ ਫੁੱਲ ਹੋ ਗਈ।
ਜਸਲੀਨ ਭੁੱਲਰ ਜੀ, ਨੋਡਲ ਅਫਸਰ,
ਵੀਰ ਜੀ 2 ਮਿੰਟ ਰੋਕੇ ਬਾਈ। ਹੁਣ ਪਹਿਲਵਾਨ ਬਾਈ, ਹੁਣ ਫਿਰੋਜ਼ਪੁਰ ਵਾਲੇ ਪਹਿਲਵਾਨ ਜੀਰਾ ਤਹਿਸੀਲ ਪਿੰਡ ਬਾਈ ਜੀ ਰੋਕੇ।
ਮਾਨਯੋਗ ਐਸਡੀਐਮ ਈਸਟ ਸਰਦਾਰ ਦਵਿੰਦਰ ਸਿੰਘ ਜੀ ਲੋਟੇ,
ਵਾਹ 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 ਵਾਹ
ਡਿਪਟੀ ਡਾਇਰੈਕਟਰ ਠੇਕਾ ਪੀਯੂਸ਼ ਵਰਮਾ,
ਬਾਈ। ਇਸ ਜਵਾਨ ਉਧਰੋਂ ਗਲਤ ਉਧਰੋਂ ਰੱਖਿਆ, ਉਹਨੇ ਉਧਰੋਂ ਗਲਤ ਰੱਖਿਆ ਹੋਇਆ।
ਮਾਨਯੋਗ ਡੀਪੀਆਰਓ ਲੁਧਿਆਣਾ
ਸਦਕੇ ਨਹੀਂ ਉਹਦੀ ਥਾਂ।
ਸਰਦਾਰ ਸੁਜੀਤ ਕੌਰ ਜੀ ਗਿੱਲ,
ਤਾੜੀਆਂ ਤਾੜੀਆਂ
ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਤੁਹਾਨੂੰ
ਸਦਕੇ
ਹਾਰਦਿਕ ਜੀ ਆਇਆਂ ਆਖਦਾ।
ਕਿਰਪਾ ਕਰਕੇ ਸਾਈਡ ਤੋਂ ਖਾਲੀ ਕਰੋ। ਤੁਹਾਡੇ ਵਾਸਤੇ ਬਹੁਤ ਸੋਹਣੀਆਂ ਕੁਰਸੀਆਂ ਲਗਵਾਈਆਂ ਹੋਈਆਂ ਨੇ, ਉਹਨਾਂ ਕੁਰਸੀਆਂ ਤੇ ਸੁਸ਼ੋਭਿਤ ਹੋਵੋ ਜੀ।
ਵੀਰੋ,
ਬੇਨਤੀ ਹੈ ਸਿਰਫ ਮੀਡੀਆ ਵਾਲੇ ਸਾਡੇ ਜਾਂ ਉੱਧਰ ਚਲੋ ਕੈਰੀ।
ਅੱਜ ਗਾਲਾ ਰੈਫਰ ਦੂਜੇ ਦਿਨ ਦੇ ਚੀਫ ਗੈਸਟ ਐਮਐਲਏ ਸੰਗੋਵਾਲ ਸਾਹਿਬ ਐਂਡ ਫੈਮਿਲੀ the wait ਹੋ ਰਹੀ ਹੈ, ਇੰਤਜ਼ਾਰ ਹੋ ਰਿਹਾ ਹੈ।
ਸ਼ਾਬਾਸ਼ ਏ ਬਈ ਖਿਡਾਰੀਏ, ਸ਼ਾਬਾਸ਼ ਏ। ਲਾ ਦੇ ਲਾ ਦੇ।
ਉਹ ਸਾਡੇ ਕੋਲੇ ਛੇਤੀ ਪਹੁੰਚਣ ਵਾਲੇ ਨੇ। ਐਮਐਲਏ ਕੰਸਟੀਚੁਐਂਸੀ ਗਿੱਲ ਸਾਹਿਬ ਐਂਡ ਫੈਮਿਲੀ ਵੇਟ ਹੋ ਰਹੀ ਹੈ, ਉਹ ਸਾਡੇ ਕੋਲੇ ਪਹੁੰਚਣ ਵਾਲੇ ਨੇ। ਥੋੜ੍ਹੀਆਂ ਸਕਿੰਟਾਂ ਤੋਂ ਲੈ ਕੇ ਬਸ ਅੱਧਾ ਘੰਟਾ ਰਹਿ ਗਿਆ, ਉਹਨਾਂ ਦੇ ਵਿੱਚ ਉਹ ਆਉਣ ਵਾਲੇ ਨੇ, ਆਪਣੇ ਮੰਚ ਤੇ ਹਾਜ਼ਰ ਹੋਣਗੇ।
ਲਓ ਵੀ ਖਿਡਾਰੀ ਰਾਮਨਗਰ ਤੋਂ ਪਹਿਲਵਾਨ ਗਾਂਧੀ ਪਹਿਲਵਾਨ ਹੈ ਜੀ, ਇਹ ਗਾਂਧੀ ਪਹਿਲਵਾਨ। ਚੱਲ ਵੇ ਖਿਡਾਰੀਆ, ਇਹ 17 ਸਾਲ ਦਾ ਮੁੰਡਾ ਵੀਰੋ, ਇਹਨੂੰ ਇਸ ਲਓ ਜੀ, ਚੱਲ ਵੀ ਚੱਲ ਓਏ ਗਾਂਧੀਆ, ਨਹੀਂ ਰੀਸਾਂ ਤੇਰੀਆਂ। ਆ ਵੀ
ਮੇਰੇ ਵੀਰੋ।
ਹਾਂ ਬਈ, ਹੁਣ ਇੱਕ ਅੱਧਾ ਘੰਟਾ ਮਗਰੋਂ ਫਿਰ ਬਾਜੀ ਪਊਗੀ, ਫਿਰ ਆ ਜਾਊ।
ਲੌਂਗ ਜੰਪ ਦੀ ਪਿੱਟ ਖਾਲੀ ਰੱਖੋ ਜੀ, ਲੌਂਗ ਜੰਪ ਚੱਲ ਰਿਹਾ ਜੀ। ਆ ਤੱਕ ਫੇਰ ਹੋ ਗਿਆ, ਕਿਰਪਾ ਕਰਕੇ ਖਾਲੀ ਕਰ ਦਿਆ ਕਰੋ ਜੀ। ਆ ਟਰੈਕ ਬਿਲਕੁਲ ਖਾਲੀ ਕਰ ਦਿਓ।
ਸੋ ਖੇਡ ਮੈਦਾਨ ਦੇ ਵਿੱਚ ਪਹੁੰਚੇ ਹੋਏ ਸਮੂਹ ਹਾਜ਼ਰੀਨ, ਖਿਡਾਰੀ ਸਾਹਿਬਾਨ, ਸਮੂਹ ਕੋਚ ਸਾਹਿਬਾਨ, ਸਮੂਹ ਅਫੀਸ਼ੀਅਲ, ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਤੁਹਾਨੂੰ ਹਾਰਦਿਕ ਜੀ ਆਇਆਂ ਆਖਦਾ ਹੈ।
ਰੱਬ ਬਖਸ਼ਾਵਾਂਗੇ ਜਿਹੜੀ ਪੁੱਲ ਭੁਲੇਖੇ ਪੁੱਲ ਹੋ ਗਈ, ਇਹ ਰੋਈਆਂ ਵਕਤ ਗੁਆ ਕੇ ਸਦਾ ਜ਼ਿੰਦਗੀ ਗਲੀ ਵਿੱਚ ਜਮਾਂ ਗੁੱਲ ਹੋ ਗਈ।
ਜਤਿੰਦਰ ਜੋਰਵਾਲ ਜੀ, ਐਡੀਸ਼ਨਲ ਡਿਪਟੀ ਕਮਿਸ਼ਨਰ ਲੁਧਿਆਣਾ, ਅਮਰਜੀਤ ਸਿੰਘ ਬੈਂਸ ਜੀ,
ਜਿਸ ਤਿਸ ਨੇ ਉਸ ਦਾ ਜਪ ਲੀਸਾ, ਹਸਤੀ ਉਹਨਾਂ ਦੀ ਉਸ ਦੇ ਤੁੱਲ ਹੋ ਗਈ।
ਮੈਡਮ ਸਾਕਸ਼ੀ ਜੀ,
ਪਹਿਲਾ ਹੁਸਨ ਜਵਾਨੀ ਦਾ ਮਾਨ ਸੰਗਤੇ, ਇੱਥੇ ਕਈਆਂ ਦੀ ਫਟਕੜੀ ਫੁੱਲ ਹੋ ਗਈ।
ਜਸਲੀਨ ਭੁੱਲਰ ਜੀ, ਨੋਡਲ ਅਫਸਰ,
ਵੀਰ ਜੀ 2 ਮਿੰਟ ਰੋਕੇ ਬਈ। ਹੁਣ ਪਹਿਲਵਾਨ ਬਈ, ਹੁਣ ਫਿਰੋਜ਼ਪੁਰ ਵਾਲੇ ਪਹਿਲਵਾਨ ਜੀਰਾ ਤਹਿਸੀਲ ਪਿੰਡ ਬਾਈ ਰੋਕੇ।
ਮਾਨਯੋਗ ਐਸਡੀਐਮ ਈਸਟ ਸਰਦਾਰ ਦਵਿੰਦਰ ਸਿੰਘ ਜੀ ਲੋਟੇ,
ਵਾਹ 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 ਵਾਹ
ਡਿਪਟੀ ਡਾਇਰੈਕਟਰ ਠੇਕਾ ਸੇਵਾਵਾਂ,
ਬਾਈ। ਇਸ ਜਵਾਨ ਉਧਰੋਂ ਗਲਤ ਉਧਰੋਂ ਰੱਖਿਆ, ਉਹਨੇ ਉਧਰੋਂ ਗਲਤ ਰੱਖਿਆ ਹੋਇਆ।
ਮਾਨਯੋਗ ਡੀਪੀਆਰਓ ਲੁਧਿਆਣਾ
ਸਦਕੇ ਨਹੀਂ ਉਹਦੀ ਸਾਂ।
ਸਰਦਾਰ ਅਮਰੀਕਪਾਲ ਸਿੰਘ ਗਿੱਲ,
ਤਾੜੀਆਂ ਤਾੜੀਆਂ
ਜ਼ਿਲ੍ਹਾ ਪ੍ਰਸ਼ਾਸਨ ਲੁਧਿਆਣਾ ਤੁਹਾਨੂੰ
ਸਦਕੇ।
ਹਾਰਦਿਕ ਜੀ ਆਇਆਂ ਆਖਦਾ।
ਕਿਰਪਾ ਕਰਕੇ ਸਾਈਡ ਤੋਂ ਖਾਲੀ ਕਰ ਦਿਓ। ਤੁਹਾਡੇ ਵਾਸਤੇ ਬਹੁਤ ਸੋਹਣੀਆਂ ਕੁਰਸੀਆਂ ਲਗਵਾਈਆਂ ਹੋਈਆਂ ਨੇ, ਉਹਨਾਂ ਕੁਰਸੀਆਂ ਤੇ ਸੁਸ਼ੋਭਿਤ ਹੋਵੋ ਜੀ।
ਵੀਰੋ, ਜਿਹਨੇ ਕੋਈ ਦਾਨ
ਬੇਨਤੀ ਹੈ ਸਿਰਫ ਮੀਡੀਆ ਵਾਲੇ ਸਾਡੇ ਜਾਂ ਆਫਿਸ ਚਲੋ ਕੈਰੀ।
ਅੱਜ ਦੇ ਗੈਲਾ ਰੈਫਰ ਦੂਜੇ ਦਿਨ ਦੇ ਚੀਫ ਗੈਸਟ ਐਮਐਲਏ ਸੰਗੋਵਾਲ ਸਾਹਿਬ ਐਂਡ ਫੈਮਿਲੀ the wait ਹੋ ਰਹੀ ਹੈ, ਇੰਤਜ਼ਾਰ ਹੋ ਰਿਹਾ ਹੈ, ਉਹ ਸਾਡੇ ਕੋਲ ਛੇਤੀ ਪਹੁੰਚਣ ਵਾਲੇ ਨੇ।
ਸ਼ਾਬਾਸ਼ ਏ ਬਈ ਖਿਡਾਰੀਆ, ਸ਼ਾਬਾਸ਼ ਏ। ਲਾ ਦੇ, ਲਾ ਦੇ।
ਐਮਐਲਏ ਕੰਸਟੀਚੁਐਂਸੀ ਮੈਂਬਰ ਸਾਹਿਬ ਐਂਡ ਫੈਮਿਲੀ ਵੇਟ ਹੋ ਰਹੀ ਹੈ, ਉਹ ਸਾਡੇ ਕੋਲੇ ਪਹੁੰਚਣ ਵਾਲੇ ਨੇ। ਉਹਨਾਂ ਨੂੰ ਦੇ ਕੇ ਦੱਸ ਦਿੱਤਾ ਜਾਂਦਾ ਹੈ ਕਿ ਉਹਨਾਂ ਦੀ ਟੀਮ ਆਉਣ ਵਾਲੇ ਨੇ, ਆਪਣੇ ਮਾਣ ਸਤਿਕਾਰ ਕਰਨਗੇ।
ਲਓ ਵੀ ਖਿਡਾਰੀ ਰਾਮਨਗਰ ਤੋਂ ਪਹਿਲਵਾਨ ਗਾਂਧੀ ਪਹਿਲਵਾਨ ਹੈ ਜੀ, ਇਹ ਗਾਂਧੀ ਪਹਿਲਵਾਨ। ਚੱਲ ਵੇ ਖਿਡਾਰੀਆ, ਇਹ 17 ਸਾਲ ਦਾ ਮੁੰਡਾ ਵੀਰੋ, ਇਹਨੂੰ ਇਸ ਲਓ ਜੀ, ਚੱਲ ਵੀ ਚੱਲ ਓਏ ਗਾਂਧੀਆ, ਨਹੀਂ ਰੀਸਾਂ ਤੇਰੀਆਂ। ਹਾਂ ਵੀ
ਹਾਂ ਬਈ, ਹੁਣ ਇੱਕ ਅੱਧਾ ਘੰਟਾ ਮਗਰੋਂ ਫਿਰ ਬਾਜੀ ਪਊਗੀ, ਫਿਰ ਆ ਜਾਊ।
ਲੌਂਗ ਜੰਪ ਦੀ ਪਿੱਟ ਖਾਲੀ ਰੱਖੋ ਜੀ, ਲੌਂਗ ਜੰਪ ਚੱਲ ਰਿਹਾ ਜੀ। ਆ ਟੱਚ ਫੇਰ ਹੋ ਗਿਆ। ਕਿਰਪਾ ਕਰਕੇ ਖਾਲੀ ਕਰ ਦਿਆ ਕਰੋ ਜੀ। ਆ ਟਰੈਕ ਬਿਲਕੁਲ ਖਾਲੀ ਕਰ ਦਿਓ।